ਡੇਲੀ ਪੋਸਟ ਤੋਂ ਸੰਦੀਪ ਗੱਲ ਕਰ ਰਿਹਾ ਜੀ। ਮੇਰੀ ਗੱਲ Deedar Gill ਜੀ ਨਾਲ ਹੋ ਰਹੀ ਹੈ ਜੀ?
ਹਾਂਜੀ ਵੀਰੇ, ਹਾਂਜੀ।
ਤੁਹਾਡਾ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਤੁਹਾਡੀ ਵਾਈਫ ਨੇ ਤੇ ਤੁਹਾਨੂੰ ਰੰਗੇ ਹੱਥੀਂ ਫੜਿਆ ਤੁਹਾਡੀ ਗਰਲਫ੍ਰੈਂਡ ਦੇ ਨਾਲ ਤੁਸੀਂ ਨਜ਼ਰ ਹੋ। ਕੀ ਉਹ ਜੀ ਉਹ ਵੀਡੀਓ ਦਾ ਮਾਜਰਾ ਕੀ ਹੈ ਸਾਰਾ ਇਹ?
ਉਹ ਕੁਛ ਨਹੀਂ ਭਾਜੀ, ਉਹ ਗਾਣਾ ਸ਼ੂਟ ਕਰਦੇ ਸੀਗੇ ਅਸੀਂ, ਉਹ ਸ਼ੂਟਿੰਗ ਦੇ ਵਿੱਚ ਆ ਗਾਣਾ ਆਉਣਾ ਆ, ਉਹ ਤੇ ਉੱਥੇ ਕਿਤੇ ਕਰਾਊਡ ਵਾਲੇ ਆਏ ਸੀਗੇ ਭਾਜੀ ਉੱਥੇ ਬਹੁਤ ਸੌ ਪੰਜਾਹ, ਮਤਲਬ ਉਹ ਕਿਸੇ ਨੇ ਬਣਾ ਕੇ ਵਾਇਰਲ ਕਰਤਾ। ਉਹ ਗਾਣੇ ਦਾ ਅਸਲੀ ਜ਼ਿੰਦਗੀ ਨਾਲ ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ। ਉਹ ਆਰਟਿਸਟ ਆ ਸਾਰੇ ਜਿਹੜੇ ਆ, ਮੇਰੀ ਵਾਈਫ ਨਹੀਂ ਹੈਗੀ
ਅੱਛਾ, ਤੁਸੀਂ ਵੈਸੇ ਲੋਕਾਂ ਨੂੰ ਇਹ ਆ ਵੀ ਕਿਤੇ ਤੁਹਾਡੇ ਸੱਚ 'ਚ ਹੀ ਵਾਈਫ ਨੇ, ਤੁਸੀਂ ਮੈਰਿਡ ਹੋ ਜਾਂ ਫਿਰ ਅਨਮੈਰਿਡ ਹੋ?
ਉਹ। ਨਹੀਂ, ਮੈਂ ਐਵੇਂ ਭਾਜੀ ਕਰਾਇਆ ਹੀ ਨਹੀਂ ਹੈ ਵਿਆਹ, ਸਿੰਗਲ ਲਾਈਫ ਜੀ ਰਿਹਾ।
ਅੱਛਾ, ਪਰ ਤੁਹਾਨੂੰ ਤੁਹਾਡੇ ਤੱਕ ਕਿਵੇਂ ਪਹੁੰਚਦੀ ਹੈ ਗੱਲ? ਜਦੋਂ ਤੁਹਾਨੂੰ ਪਤਾ ਕਿਵੇਂ ਲੱਗਦਾ ਵੀ ਇਹ ਮੇਰਾ ਵੀਡੀਓ ਆ ਜਿਹੜਾ ਵਾਇਰਲ ਹੋ ਗਿਆ ਜਾਂ?
ਪਤਾ ਨਹੀਂ ਮੈਨੂੰ ਤੇ ਉਹ ਕਿੰਨੇ ਪੰਜ ਸੱਤ ਸਵੇਰ ਦੇ ਲਿੰਕ ਜੇ ਭੇਜਦੇ ਆ ਤੇ ਉਹ ਉਤਰਾ ਹੀ ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆ ਗਏ ਮੈਨੂੰ। ਮੈਨੂੰ ਤਾਂ ਪਤਾ ਲੱਗਾ ਆਊਟ ਆਫ ਇੰਡੀਆ ਤੋਂ ਕਿੰਨੇ ਫੋਨ ਆ ਗਏ ਵੀ ਯਾਰ ਉਹ ਵੀ ਹੈਗਾ ਯਾਰ, ਕਮਾਲ ਹੋਈ, ਇੱਧਰ ਨੂੰ ਨਿਕਲ ਗਿਆ।
ਅੱਛਾ, ਪਰ ਪਰਿਵਾਰ ਵੱਲੋਂ ਵੀ ਕੋਈ ਪਰਿਵਾਰ ਵੱਲੋਂ ਵੀ ਕੋਈ ਆਇਆ ਫੋਨ ਵੀ Deedar Gill ਇਹ ਕੀ ਚੱਕਰ ਪਿਆ ਹੋਇਆ ਸਾਰਾ, ਘਰਦਿਆਂ ਵੱਲੋਂ ਜਾਂ ਕਿਸੇ ਵੱਲੋਂ?
ਸੋ ਇਹ ਸ਼ੂਟਿੰਗ ਦਾ ਉਹ ਨਹੀਂ, ਉਹਨਾਂ ਨੂੰ ਭਾਜੀ ਪਤਾ ਹੀ ਹੈ ਵੀ ਉਹ ਸ਼ੂਟਿੰਗ ਦਾ ਹੀ ਹੋਊਗਾ, ਮਤਲਬ ਜੇ ਉਹਨਾਂ ਤੱਕ ਪਹੁੰਚਿਆ ਹੋਊਗਾ ਤਾਂ ਪਤਾ ਨਹੀਂ, ਏਦਾਂ ਦੀ ਕੋਈ ਗੱਲ ਹੈ ਨਹੀਂ ਹੈ, ਪਰ ਉਹ ਮਤਲਬ ਸ਼ੂਟਿੰਗ ਦੀ ਵੀਡੀਓ ਆ, ਕੋਈ ਅਸਲੀ ਜ਼ਿੰਦਗੀ ਨਾਲ ਲੈਣਾ ਦੇਣਾ ਨਹੀਂ ਹੈਗਾ ਉਹਦਾ।
ਅੱਛਾ, ਬਹੁਤ ਵਾਰੀ ਬਾਈ ਜੀ ਇਹ ਹੁੰਦਾ ਹੈ ਵੀ ਜਿਵੇਂ ਤੁਹਾਡਾ ਵੀਡੀਓ ਕਿਸੇ ਨੇ ਵਾਇਰਲ ਕੀਤਾ, ਇਹਦੇ ਪਿੱਛੇ ਮਕਸਦ ਕੁਝ ਹੋਰ ਹੁੰਦਾ। ਕਈ ਵਾਰੀ ਕਲਾਕਾਰ ਨੇ ਜਿਹੜੇ ਉਹਨਾਂ ਦਾ ਕੋਈ ਪ੍ਰਮੋਸ਼ਨਲ ਟ੍ਰਿਕ ਵੀ ਹੁੰਦਾ, ਇਹਨੂੰ ਟ੍ਰਿਕ ਵੀ ਕਈ ਲੋਕ ਕਹਿ ਰਹੇ ਨੇ ਕਮੈਂਟਾਂ ਦੇ ਵਿੱਚ, ਜਾਂ ਕੀ ਕੀ ਤੁਹਾਨੂੰ ਕੀ ਲੱਗਦਾ ਜੀ ਇਹ?
ਪਤਾ ਨਹੀਂ ਭਾਜੀ ਯਾਰ, ਜਦੋਂ ਆਪਾਂ ਦੇ ਇੰਨਾ ਚਿਰ ਘਰੇ ਬੈਠੇ ਸੀਗੇ ਵਿਹਲੇ ਇੰਨੇ ਸਾਲ, ਉਦੋਂ ਨਹੀਂ ਕੋਈ ਏਦਾਂ ਦਾ ਟ੍ਰੈਕ ਕੀਤਾ ਤੇ ਹੁਣ ਤੇ ਗੁਰੂ ਸਾਹਿਬ ਦੀ ਵੈਸੇ ਕਿਰਪਾ ਸਾਰਾ ਪੰਜਾਬ ਜਾਣਦਾ, ਪਿਆਰ ਕਰਦਾ।
ਠੀਕ ਹੈ।
ਟ੍ਰੈਕ ਦੇ ਤੇ ਕੋਈ ਨਹੀਂ ਹੈਗਾ ਭਾਜੀ ਏਦਾਂ ਦਾ।
ਨਹੀਂ ਭਾਜੀ, ਉਹ ਧੱਕੇ ਧੁੱਕੇ ਜਿਹੜੇ ਉਹ ਵਿਖਾਏ ਜਾ ਰਹੇ, ਉਹ ਵੈਸੇ ਸੱਚੀ ਵੱਜੇ ਆ ਜਾਂ ਫਿਰ ਉਹ ਵੀ ਇੱਕ ਮਤਲਬ ਲੋਕਾਂ ਨੂੰ ਇਹ ਲੱਗ ਰਿਹਾ ਵੀ ਬਾਬਾ ਜੀ ਤੂੰ ਆਕੜੀ ਸੀ ਹੋਈ ਆ ਜਿਹੜੀ Deedar Gill ਦੀ?
ਉਦਾਂ ਹੀ ਕਿਸੇ ਨੇ ਉੱਥੋਂ ਬਣਾ ਕੇ ਚੜਾ ਦੇਣਾ। ਨਹੀਂ ਨਹੀਂ, ਉਹ ਸੀਨ ਆ ਭਾਜੀ, ਸੀਨ ਆ ਨਾ, ਮਤਲਬ ਮਤਲਬ ਉਹ ਇੱਕ ਉਹਨਾਂ ਦਾ ਉਹਦੀ ਸਿਚੁਏਸ਼ਨ ਉਹਨਾਂ ਨੇ ਸ਼ੂਟਿੰਗ ਕੀਤੀ ਹੋਈ ਹੈ ਨਾ।
ਅੱਛਾ, ਠੀਕ ਹੈ ਜੀ। ਤੇ ਵੈ ਵੈਸੇ ਕੀ ਅੱਜ ਕੱਲ੍ਹ ਕੀ ਹੋਰ ਤੁਹਾਡਾ ਹੋ ਰਿਹਾ, ਕਿਉਂਕਿ ਹੁਣ ਗੱਲ ਹੋ ਰਹੀ ਹੈ ਤਾਂ ਲੋਕ ਜਾਣਨਾ ਚਾਹਣਗੇ ਵੀ ਇਹ ਤਾਂ ਸ਼ੂਟਿੰਗ ਦਾ, ਤੇ ਅੱਗੇ Deedar Gill ਹੁਣੀ ਕੀ ਲੈ ਕੇ ਆ ਰਹੇ ਨੇ ਲੋਕਾਂ ਸਾਹਮਣੇ?
ਸ਼ੂਟਿੰਗ ਦੇ ਭਾਜੀ ਬਹੁਤ ਸਾਰੀਆਂ, ਗੁਰੂ ਸਾਹਿਬ ਕਿਰਪਾ ਕਰਨ, ਬਹੁਤ ਪ੍ਰੋਜੈਕਟ ਆਉਣੇ ਆਪਣੇ ਦੋ ਹਜ਼ਾਰ ਚੌਵੀ ਦੇ ਵਿੱਚ, ਬਹੁਤ ਫਿਲਮਾਂ ਰਿਲੀਜ਼ ਹੋਣੀਆਂ ਆਪਣੀਆਂ, ਬਹੁਤ ਬਣੇ ਪਏ ਪ੍ਰੋਜੈਕਟ ਆਲਰੇਡੀ ਭਾਜੀ।
ਠੀਕ ਹੈ।
ਆ ਪੰਦਰਾਂ ਮਾਰਚ ਨੂੰ ਹੋਣੇ ਆ ਫਿਲਮ ਲੇਟੈਸਟ ਰਿਲੀਜ਼ ਹੋਣੀ ਆ ਆਪਣੀ ਜੱਟ ਨੂੰ ਚੜੇਲ ਟੱਕਰੀ, ਗਿੱਪੀ ਗਰੇਵਾਲ ਭਾਜੀ ਉਹਨਾਂ ਨਾਲ, ਸਰਗੁਣ ਮਹਿਤਾ ਜੀ ਦੇ ਨਾਲ।
ਹੂੰ ਲੱਗਦਾ ਲੱਗਦਾ ਭਾਜੀ ਸੋਸ਼ਲ ਮੀਡੀਆ ਕਰਕੇ ਗੱਲ ਜਿਵੇਂ ਤੇਜ਼ੀ ਦੇ ਨਾਲ ਫੈਲ ਲੱਗੀ, ਕਿਤੇ ਨਾ ਕਿਤੇ ਇਸ ਚੀਜ਼ ਦਾ ਕਲਾਕਾਰਾਂ ਲਈ ਇੱਕ ਵੱਡਾ ਟੈਨਸ਼ਨ ਵੀ ਖੜੀ ਹੋ ਜਾਂਦੀ ਹੈ ਸੋਸ਼ਲ ਮੀਡੀਆ ਨਾਲ।
ਉਹ ਹੁੰਦੀ ਆ ਉਹ ਭਾਜੀ, ਜਦੋਂ ਨਜਾਇਜ਼ ਹੀ ਜਿਵੇਂ ਜਿਹੜੀ ਚੀਜ਼ ਉਹ ਐਵੇਂ ਅਨਸਰਸਰੀ ਏਦਾਂ ਕੁਛ ਹੋਊਗਾ ਤੇ ਉਹ ਕੁਛ ਹੈਗਾ ਨਹੀਂ ਆ ਏਦਾਂ ਦਾ, ਫੇਕ ਵੀਡੀਓ ਆ ਆਪਣਾ, ਓਦਾਂ ਹੀ ਆ ਸ਼ੂਟਿੰਗ ਦਾ ਵੀਡੀਓ ਆ, ਕਹਿੰਦਾ ਮਤਲਬ ਗਾਣੇ ਦਾ ਸ਼ੂਟ ਦਾ, ਓਦਾਂ ਕੋਈ ਅਸਲੀ ਜ਼ਿੰਦਗੀ ਨਾਲ ਕੋਈ ਲੈਣਾ ਦੇਣਾ ਨਹੀਂ। ਨਾ ਉਹ ਮੇਰੀ ਵਾਈਫ ਹੈ, ਉਹ ਆਰਟਿਸਟ ਆ। ਜਿਹੜੀ ਕੁੜੀ ਲਾਗੇ ਬੈਠੀ ਉਹ ਵੀ ਆਰਟਿਸਟ ਆ, ਜਿਹੜੇ ਉਹ ਜਿਹੜੇ ਹੋਰ ਕੋਈ ਆਪਣਾ ਕਰਨ ਦਾ ਕਾਰ ਵਿਹਾਰ ਉਹ ਵੀ ਆਰਟਿਸਟ ਹੀ ਆ ਸਾਰੇ।
ਅੱਛਾ, ਜਿਹੜੇ ਤੁਹਾਡੇ ਫੈਨਸ ਨੇ ਜਿਨ੍ਹਾਂ ਤੱਕ ਵੀਡੀਓ ਪਹੁੰਚੀ ਹੈ, ਕਿਉਂਕਿ ਬਹੁਤ ਸਾਰੇ ਫੈਨਸ ਹੁੰਦੇ ਨੇ, ਉਹਨਾਂ ਦੇ ਮਨਾਂ ਨੂੰ ਵੀ ਕਿਤੇ ਨਾ ਕਿਤੇ ਠੇਸ ਲੱਗਦੀ ਹੈ ਵੀ ਅਸੀਂ ਜਿਹਨੂੰ ਪਿਆਰ ਕਰਦੇ ਹਾਂ, ਫੋਲੋ ਕਰਦੇ ਹਾਂ, ਉਹ ਇਸ ਤਰ੍ਹਾਂ ਰੰਗ ਰਲੀਆਂ ਮਨਾਉਂਦੇ ਫੜੇ ਗਏ ਨੇ, ਤੇ ਮਾੜਾ ਜਿਹਾ ਉਹਨਾਂ ਨੂੰ ਕੀ ਕਹਿਣਾ ਚਾਹ ਕੀ ਕਹਿਣਾ ਚਾਹੋਗੇ ਜੀ?
ਨਹੀਂ ਨਹੀਂ, ਰੰਗ ਰਲੀਆਂ ਮਨਾਉਣ ਵਾਲੇ ਆਪਾਂ ਬੰਦੇ ਨਹੀਂ ਹੈਗੇ, ਗੁਰੂ ਘਰ ਜਾਣ ਵਾਲੇ ਬੰਦੇ ਆ, ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਲੇ।
ਜੀ।
ਸੋ ਬਹੁਤ ਸਾਦੀ ਜ਼ਿੰਦਗੀ ਹੈ, ਸਾਦਾ ਜੀਵਨ ਹੈ, ਔਰ ਜਿੰਨੇ ਆਰਟਿਸਟਾਂ ਨਾਲ ਮੈਂ ਆਲਰੇਡੀ ਪਿਆਰ, ਮੇਰੇ ਨਾਲ ਮੈਂ ਕੰਮ ਕਰਦਾ, ਪਿਆਰ ਕਰਦਾ ਸਾਰਿਆਂ ਨੂੰ। ਸੋ ਇਦਾਂ ਦਾ ਕੋਈ ਰੰਗ ਰਲੀਆਂ ਵਾਲਾ ਰੌਲਾ ਨਹੀਂ ਹੈਗਾ, ਉਹ ਇੱਕ ਸ਼ੂਟਿੰਗ ਦਾ ਵੀਡੀਓ ਆ,
ਠੀਕ ਹੈ, ਠੀਕ ਹੈ ਭਾਜੀ। ਜਾਂਦੇ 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 ਕੋਈ ਨਾ ਕੋਈ ਹੁਣ ਤੁਹਾਨੂੰ ਇੱਦਾਂ ਤਾਂ ਜਾਣ ਨਹੀਂ ਦੇਣਾ, ਕਿਉਂਕਿ ਇਹ ਤਾਂ ਚਲੋ ਵੀਡੀਓ ਫੇਕ ਆ, ਤੇ ਤੁਸੀਂ ਅਕਸਰ ਹੀ ਤੁਹਾਡਾ ਕੁੜੀਆਂ ਦੇ ਨਾਲ ਆਉਂਦਾ।
ਅਸਲੀ ਜ਼ਿੰਦਗੀ ਨਾਲ ਕੋਈ
ਮੈਂ ਥੋੜ੍ਹਾ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਵੀ ਤੁਸੀਂ ਵੈਲੈਂਟਾਈਨ ਡੇ 'ਤੇ ਪਾਇਆ ਸੀ ਵੀ ਮੈਂ ਦਰਖਤ 'ਤੇ ਜਿਹੜਾ ਬੰਨ੍ਹਣ ਗਿਆ ਸੀ ਧਾਗਾ ਤੇ ਉਹ ਦਰਖਤ ਪੱਟਿਆ ਗਿਆ, ਕੁਛ ਇੱਦਾਂ ਦਾ ਸੀਗਾ।
ਜੀ। ਉਹ ਤੇ ਭਾਜੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਚਲੋ ਤੇ ਆਪਣਾ ਜਿਹੜਾ ਜਦੋਂ ਵੀ ਜੇ ਸਮਾਂ ਲੱਗੇ, ਤੇ ਕਿਉਂਕਿ ਹੁਣ ਮੈਂ ਇਹਨਾਂ ਦਿਨਾਂ 'ਚ ਆਪਣੇ ਫਿਲਮਾਂ ਫਿਲਮਾਂ 'ਚ ਬਿਜੀ ਸੀਗਾ, ਪਰ ਜਦੋਂ ਵੀ ਸਮਾਂ ਲੱਗਦਾ ਫਿਰ ਵੀ ਕੋਸ਼ਿਸ਼ ਕਰੀਦੀ ਕੁਛ ਨਾ ਕੁਛ ਬਣਾ ਕੇ ਲੋਕਾਂ ਤੱਕ ਪਹੁੰਚਾਈ ਜਾਵੇ, ਕਿਉਂਕਿ ਉਹਨਾਂ ਨੇ ਉਹਨਾਂ ਦੀ ਬਦੌਲਤ ਹੀ ਆਪਾਂ ਅੱਗੇ ਆਏ ਹਾਂ, ਸਾਰੇ ਪਿਆਰ ਕੀਤਾ ਸਾਰਿਆਂ ਨੇ।
ਹੂੰ। ਨਹੀਂ, ਇਹਦੇ 'ਤੇ ਕੁਛ ਤੁਹਾਡੇ ਵੱਲੋਂ ਐਕਸ਼ਨ ਵੀ ਹੋ ਸਕਦਾ, ਕਿਉਂਕਿ ਜਿਹਨੇ ਵਾਇਰਲ ਕਰਿਆ, ਕਿਉਂਕਿ ਕਿਤੇ ਨਾ ਕਿਤੇ ਤੁਹਾਡੀ ਇਮੇਜ ਨੂੰ।
ਉਹ ਕਰਦੇ ਆ ਪਤਾ ਭਾਜੀ, ਮੈਂ ਸਵੇਰ ਦਾ ਉਹਨਾਂ ਗੱਲ ਹੋ ਰਹੀ ਆ, ਸਾਈ ਆ ਸਾਰਾ ਸਿਸਟਮ ਲੱਗ ਜੂਗਾ ਪਤਾ ਵੀ ਕੀ ਗੱਲ ਆ। ਹੁਣ ਚੱਕਰ ਭਾਜੀ ਚੱਕਰ ਇਹ ਆ ਨਾ ਵੀ ਉੱਥੇ ਸੌ ਜਣਾ, ਉਹ ਕੋਈ ਮੰਨਣ ਨੂੰ ਤਿਆਰ ਨਹੀਂ ਆ। ਸਾਡਾ ਤੇ ਉੱਥੇ ਸਟਿਲ ਵਾਲਾ ਸੀਗਾ, ਕਿਸੇ ਨੇ ਬਣਾ ਕੇ ਪਾਤਾ। ਸੋ ਜੇ ਪਤਾ ਲੱਗਾ ਤੇ ਕੁਛ ਨਾ ਕੁਛ ਆਪਾਂ ਕਰਾਂਗੇ ਜ਼ਰੂਰ ਇੱਥੇ ਐਕਸ਼ਨ, ਜੋ ਬਣਦੀ ਕਾਰਵਾਈ ਹੋਈ ਜ਼ਰੂਰ ਕਰਵਾਵਾਂਗੇ ਭਾਜੀ, ਕਿਉਂ ਨਹੀਂ ਕਰਵਾਵਾਂਗੇ।
ਠੀਕ ਹੈ ਭਾਜੀ, ਧੰਨਵਾਦ ਤੁਹਾਡਾ ਜੀ।